ਬਜ਼ੁਰਗ ਪਿਤਾ ਨੇ ਕੰਬਦੇ ਹੱਥਾਂ ਨਾਲ ਪੁੱਤ ਨੂੰ ਫੋਨ ਕੀਤਾ, "ਪੁੱਤ, ਘਰ ਕਦੋਂ ਆਵੇਂਗਾ? ਤੇਰੀ ਮਾਂ ਬਹੁਤ ਬਿਮਾਰ ਹੈ, ਬਸ ਤੇਰਾ ਨਾਮ ਹੀ ਲਈ ਜਾ ਰਹੀ ਹੈ।" ਪੁੱਤ ਨੇ ਗੁੱਸੇ ਵਿੱਚ ਜਵਾਬ ਦਿੱਤਾ, "ਪਾਪਾ, ਮੈਂ ਮੀਟਿੰਗ ਵਿੱਚ ਹਾਂ। ਤੁਸੀਂ ਲੋਕ ਹਮੇਸ਼ਾ ਬਿਮਾਰ ਹੀ ਰਹਿੰਦੇ ਹੋ। ਮੈਂ ਪੈਸੇ ਭੇਜ ਦਿੱਤੇ ਨੇ ਨਾ, ਦਵਾਈ ਲੈ ਆਉਣਾ।" ਤੇ ਫੋਨ ਕੱਟ ਦਿੱਤਾ। 2 ਘੰਟੇ ਬਾਅਦ ਪੁੱਤਰ ਨੂੰ ਪਿੰਡੋਂ ਫੋਨ ਆਇਆ, "ਪੁੱਤਰ, ਹੁਣ ਆਉਣ ਦੀ ਲੋੜ ਨਹੀਂ, ਹੁਣ ਸਭ ਠੀਕ ਹੈ।" ਜਦੋਂ ਪੁੱਤ ਘਰ ਪਹੁੰਚਿਆ ਤਾਂ ਵੇਖਿਆ ਕਿ ਮਾਂ ਮਰ ਚੁੱਕੀ ਸੀ। ਪਿਤਾ ਨੇ ਉਸਦੇ ਹੱਥ ਵਿੱਚ ਇੱਕ ਲਿਫਾਫਾ ਫੜਾਇਆ। ਉਸ ਵਿੱਚ ਉਹੀ ਪੈਸੇ ਸਨ ਜੋ ਪੁੱਤ ਨੇ ਭੇਜੇ ਸਨ ਤੇ ਇੱਕ ਛੋਟਾ ਜਿਹਾ ਨੋਟ ਲਿਖਿਆ ਸੀ, "ਪੁੱਤ, ਇਹ ਪੈਸੇ ਵਾਪਸ ਰੱਖ ਲੈ, ਬਸ ਇੱਕ ਵਾਰ ਆ ਕੇ ਗਲੇ ਲੱਗ ਜਾਂਦਾ ਤਾਂ ਤੇਰੀ ਮਾਂ ਦੇ ਸਾਹ ਥੋੜ੍ਹੇ ਹੋਰ ਚੱਲ ਪੈਂਦੇ।" ਇਸ ਤੋਂ ਪਹਿਲਾਂ ਕਿ ਦੇਰ ਹੋ ਜਾਵੇ, ਅੱਜ ਹੀ ਆਪਣੇ ਮਾਂ-ਬਾਪ ਨਾਲ ਗੱਲ ਕਰੋ। ਪੈਸੇ ਮੁੜ ਆਉਣਗੇ, ਪਰ ਲੰਘਿਆ ਵਕਤ ਕਦੇ ਵਾਪਸ ਨਹੀਂ ਆਉਂਦਾ। ਸਹਿਮਤ ਹੋ ਤਾਂ ਸ਼ੇਅਰ ਜ਼ਰੂਰ ਕਰੋ। ਕਈ ਵਾਰ ਅਸੀਂ ਮਾਂ-ਬਾਪ ਨੂੰ ਸਿਰਫ ਪੈਸੇ ਭੇਜ ਕੇ ਆਪਣਾ ਫਰਜ਼ ਪੂਰਾ ਕਰ ਲਿਆ ਸਮਝਦੇ ਹਾਂ, ਪਰ ਉਹਨਾਂ ਨੂੰ ਇਸ ਸਮੇਂ ਪੈਸੇ ਦੀ ਨਹੀਂ, ਤੁਹਾਡੇ ਵਕਤ ਤੇ ਪਿਆਰ ਦੀ ਲੋੜ ਹੁੰਦੀ ਹੈ। ਕੀ ਤੁਸੀਂ ਸਹਿਮਤ ਹੋ? ਤਾਂ ਕਮੈਂਟ ਵਿੱਚ ਯੈਸ ਲਿਖੋ। ਧੰਨਵਾਦ।